ਲੈ ਵੀ ਮਿੱਤਰੋ, ਜਿਹੜਾ ਆਹਾ ਘੋੜਾ ਨਾ, ਇੱਕੋ ਇੱਕ ਘੋੜਾ ਪੰਜਾਬ ਦਾ ਇਹ, ਜਿਹੜਾ ਅਲਵੰਦ ਘੋੜੇ ਦਾ ਬੱਚਾ ਅੱਜ ਤੱਕ ਮੈਂ ਵੇਖਿਆ ਨਹੀਂ। ਅਲਵੰਦ ਦੇ ਬੱਚੇ ਬਹੁਤ ਘੱਟ ਪੈਦਾ ਹੋਏ ਆ। ਜਮਾਂ ਉਹਦੀ ਡਿਟੋ ਕਾਪੀ ਆ, ਉਵੇਂ ਹੀ ਫੁਲਕਾਰੀ, ਉਵੇਂ ਹੀ ਸੁੰਬ, ਉਵੇਂ ਹੀ ਬਾਡੀ। ਇਹ ਘੋੜੇ ਦਾ ਨਾਂ ਭਾਈ ਜੰਜੂਆ, ਉਮਰ ਇਹਦੀ 33 ਮਹੀਨੇ ਆ, ਕੱਦ 64 ਇੰਚ ਆ। ਇਹਦੀ ਜਿਹੜੀ ਮਾਂ ਸੀ ਉਹ ਨੀਲੀ ਚੰਬੀ ਘੋੜੀ ਸੀ 63 ਇੰਚ ਦੀ, ਰਾਜੂ ਡੋਡਾਂ ਵਾਲੇ ਵੱਡੇ ਘੋੜੇ ਦੀ ਧੀ ਸੀਗੀ। ਹਾਂ, ਇੱਕ ਗੱਲ ਤੁਹਾਨੂੰ ਹੋਰ ਦੱਸ ਦਿਆਂ, ਇਹਦੀ ਜਿਹੜੀ ਮਾਂ ਸੀਗੀ ਸੇਖੇ ਕਲਾਂ ਵਾਲੇ ਰਾਮ ਕੋਲੇ ਵੀ ਥੋੜਾ ਜਿਹਾ ਟਾਈਮ ਰਹੀ ਆ। ਇਹ ਭਾਈ ਘੋੜਾ ਪਿੰਡ ਪੂਹਲੀ ਖੜਾ ਬਾਈ ਮਿੰਟੂ ਸਿੱਧੂ ਕੋਲੇ। ਪੂਹਲੀ ਪਿੰਡ ਜ਼ਿਲ੍ਹਾ ਬਠਿੰਡੇ ਦਾ ਪਿੰਡ ਆ, ਨੇੜੇ ਭੁੱਚੋ ਕਲਾਂ। ਇਹਦੀ ਮਾਲਕਾਂ ਨੇ ਭਾਈ ਸਟੱਡ ਸਰਵਿਸ ਹੁਣੇ ਓਪਨ ਕਰੀ ਆ, ਫੀਸ 7100 ਹੀ ਰੱਖੀ ਹੈ, ਜਮਾਂ ਜਾਇਜ਼। ਇੱਕ ਗੱਲ ਆ, ਆਂਹਦੇ ਹੁੰਦੇ ਆ ਸਿਆਣੇ, ਬੋਹੜ ਵਾਲੇ ਥਾਂ ਬੋਹੜ ਲੱਗਦਾ ਨਹੀਂ, ਪਰ ਮੈਨੂੰ ਲੱਗਦਾ ਬਾਈ ਗੱਲ ਉਹ ਝੂਠ ਕਰ ਦਊਗਾ। ਇਹ ਬੋਹੜ ਵਾਲੇ ਥਾਂ ਬੋਹੜ ਲੱਗ ਗਿਆ, ਕਿਉਂਕਿ ਅਲਵੰਦ ਤੋਂ ਬਾਅਦ ਅਲਵੰਦ ਦੀ ਡਿਟੋ ਕਾਪੀ ਇਹ ਘੋੜਾ। ਬਹੁਤ ਚੰਗੀ ਬਲੱਡ ਲਾਈਨ ਦਾ ਘੋੜਾ, ਦੋ ਬਲੱਡ ਲਾਈਨਾਂ ਬਾਈ ਇਹਦੇ 'ਚ, ਇੱਕ ਪਾਸੋਂ ਡੋਡਾਂ ਵਾਲੇ ਰਾਜੂ ਵਾਲੀ, ਦੂਜੇ ਪਾਸੋਂ ਅਲਵੰਦ ਵਾਲੀ ਮਿੰਟੂ ਵਾਲੀ ਅਰਜਨ ਘੋੜੇ ਵਾਲੀ। ਵੱਧ ਤੋਂ ਵੱਧ ਬਾਈ ਸਟੱਡ ਸਰਵਿਸ ਲਓ, ਬਾਈਆਂ ਕੋਲੇ ਪਹੁੰਚੋ। ਗਾਂਹ ਵਾਲੀਆਂ ਗੱਲਾਂ ਆਪਾਂ ਜਿਹੜੀਆਂ ਉਹ ਇੰਟਰਵਿਊ 'ਚ ਬਾਈ ਮਿੰਟੂ ਸਿੱਧੂ ਨਾਲ ਕਰਦੇ ਆ, ਜੁੜੇ ਰਹੋ ਮਿੱਤਰੋ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Gurpreet. ਮਿੱਤਰੋ, ਅੱਜ ਆਪਾਂ ਪਿੰਡ ਨਾ ਪੂਹਲੀ 'ਚ ਖੜੇ ਆ। ਪੂਹਲੀ ਪਿੰਡ ਜ਼ਿਲ੍ਹਾ ਬਠਿੰਡੇ ਦਾ ਪਿੰਡ ਆ, ਇਹ ਨੇੜੇ ਭੁੱਚੋ ਕਲਾਂ ਦੇ ਆ, ਪੂਹਲੇ ਪਿੰਡ ਦੇ ਨਾਲ ਹੀ ਆ। ਤੇ ਅੱਜ ਆਪਾਂ ਬਾਈ ਆਏ ਆ ਮਿੰਟੂ ਕੋਲੇ। ਬਾਈ ਨੇ ਨਾ ਬਹੁਤ ਵਧੀਆ ਆਵੇ ਮਗਰ ਹੀ ਖੜਾ ਇੱਕ ਸਟਾਲੀਅਨ ਤਿਆਰ ਕਰਿਆ, ਤੇ ਕਰਦੇ ਆ ਗੱਲਾਂ ਬਾਤਾਂ, ਨਾਲੇ ਬਾਈ ਦੇ ਦੂਜੇ ਹੋਰ ਜਿਹੜੇ ਜਾਨਵਰ ਆ ਉਹ ਵੀ ਵਿਖਾਉਣੇ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਹੋ?
ਹਾਂਜੀ, ਵਧੀਆ, ਠੀਕ ਠਾਕ।
ਬਾਈ ਕਿੰਨੇ ਟਾਈਮ ਦਾ ਇਹ ਘੋੜਾ?
ਇਹ ਦੋ ਦੰਦ ਲੱਗ ਗਿਆ ਜੀ, 32 ਦਾ 33 ਮਹੀਨਿਆਂ ਦਾ ਹੋ ਗਿਆ।
ਅੱਛਾ, ਠੀਕ ਆ।
ਹਾਂਜੀ।
ਤੇ ਇਹ ਆਪਣਾ ਕਿਹੜੇ ਘੋੜੇ ਦਾ ਬੱਚਾ ਬਾਈ?
ਇਹ ਅਲਵੰਦ ਦਾ ਜੀ, ਮਲੂਕੇ ਵਾਲੇ ਦਾ।
ਅੱਛਾ, ਠੀਕ ਆ। ਅਰਜਨ ਦਾ ਮਿੰਟੂ ਵਾਲੇ ਦਾ ਉਹਦਾ ਪੋਤਰਾ।
ਉਹਦਾ ਪੋਤਰਾ ਹੋ ਗਿਆ।
ਇਹਦੀ ਬਾਈ ਮਾਂ ਕਿਹੋ ਜੀ ਸੀ?
ਇਹਦੀ ਮਾਂ ਸੀਗੀ ਨੀਲੀ ਚੰਬੀ।
ਕਿਹੜੇ ਘੋੜੇ ਦੀ ਧੀ ਸੀ ਉਹ?
ਉਹ ਸੀ ਰਾਜੂ ਰੋਡ ਵਾਲੇ ਦੀ।
ਅੱਛਾ, ਠੀਕ ਆ।
ਬਹੁਤ ਚੰਗੀ ਘੋੜੀ ਸੀ ਉਹ ਵੀ, 63 ਇੰਚ ਦੀ।
ਠੀਕ ਆ।
ਮਤਲਬ ਸਟਰਕਚਰ ਦੀ ਪੂਰੀ ਓਕੇ ਸੀ।
ਕਿੰਨੀ ਹਾਈਟ ਕਰ ਗਿਆ ਬਾਈ ਇਹ?
ਇਹਦੀ 64 ਹੋ ਗਈ ਜੀ।
64 ਇੰਚ।
64, ਹਾਂ।
ਠੀਕ ਆ। ਤੇ ਹਜੇ ਘੋੜੀਆਂ ਤੇ ਛੱਡਿਆ ਤਾਂ ਨਹੀਂ?
ਨਹੀਂ, ਹਜੇ ਓਪਨ ਨਹੀਂ ਕਰਿਆ ਜੀ।
ਅੱਜ ਤੋਂ ਓਪਨ?
ਹਾਂ, ਕਰ ਦਿੰਦੇ ਹਾਂ ਹੁਣ ਤਾਂ ਫਿਰ, ਬਹੁਤ ਹੋ ਗਈ ਉਮਰ ਹਨਾ।
ਉਮਰ ਬਹੁਤ ਆ। ਉਮਰ ਤਾਂ ਬਾਈ ਲੋਕ ਤਾਂ 26 26 ਮਹੀਨਿਆਂ ਦੇ ਵੀ ਛੱਡੀ ਜਾਂਦੇ ਆ।
ਹਾਂ ਜੀ।
ਹਾਂ, ਕਿਉਂ ਦੋ ਦੰਦ ਲਾ ਗਿਆ, ਟੋਪੀਆਂ ਲਾ ਗਿਆ ਦੋਨੇ ਪਾਸੇ।
ਐਡੂ ਵੀ ਵਿੱਚ 18 18 ਤੇ ਵੀ ਛੱਡ ਦਿੰਦੇ ਆ। ਲਾ ਗਿਆ ਜੀ, ਲਾ ਗਿਆ, ਹੁਣੀ ਲਾ ਗਿਆ।
ਤੇ ਬਾਈ ਕਿੰਨੇ ਕੁ ਚਿਰ ਦਾ ਐਕਸਪੀਰੀਅੰਸ ਆ ਤੇਰਾ?
ਐਕਸਪੀਰੀਅੰਸ 2020 ਚ ਰੱਖਿਆ ਜੀ, ਲੋਕਡਾਊਨ ਚ।
ਉਦੋਂ ਪਹਿਲਾਂ ਨਹੀਂ ਘੋੜੀਆਂ ਰੱਖੀਆਂ?
ਨਹੀਂ, ਉਦੋਂ ਪਹਿਲਾਂ ਨਹੀਂ।
ਨਵਾਂ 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 ਹੀ ਆਸ਼ਕ ਉੱਠਿਆ।
ਹਾਂ, ਬਿਲਕੁਲ।
4 ਸਾਲ ਹੀ ਹੋਏ ਆ। ਠੀਕ ਆ। ਤੇ ਪਹਿਲੀ ਘੋੜੀ ਫਿਰ ਕਿੱਥੋਂ ਖਰੀਦੀ?
ਪਹਿਲੀ ਘੋੜੀ ਆ ਇੱਧਰ ਖੜੀ ਆਪਣੀ ਨੀਲੀ ਚੰਬੀ। ਇਹ ਖਰੀਦੀ ਸਰਸੇ ਡੇਰੇ ਚੋਂ ਉਦੋਂ ਹੀ।
ਅੱਛਾ ਅੱਛਾ, ਮਹਿੰਗੀ ਲਿਆਂਦੀ ਹੋਊ ਫਿਰ ਤਾਂ।
ਹਾਂ, ਮਹਿੰਗੀ ਸੀ ਆਮ ਚੰਬੀਆਂ ਨਾਲੋਂ ਰੇਟ 3 ਗੁਣਾ ਸੀਗਾ ਉਦੋਂ ਇਹਦਾ, ਜਿੰਨਾ ਚੰਬੀਆਂ ਦਾ ਚੱਲਦਾ ਸੀ। ਮੰਨ ਲਾ 90,000 ਲੱਖ।
ਘੋੜੀ ਵੀ ਫਿਰ ਘੋੜਿਆਂ ਨੂੰ ਪਿੱਛੇ ਛੱਡਦੀ ਹੈ।
ਹਾਂ,
ਠੀਕ। ਤੇ ਬਾਈ ਕਿੰਨੀ ਫੀਸ ਰੱਖਤੀ ਇਹਦੀ?
ਫੀਸ ਤਾਂ ਇਹਦੀ ਹਜੇ ਨਵਾਂ ਜੀ, ਬਸ ਜਿਵੇਂ ਲੋਟ ਲੱਗੂ ਕਰ ਲਾਂਗੇ, ਐਡਾ ਕੋਈ ਉਹ ਤਾਂ ਹੈ ਨਹੀਂ ਵੀ ਉਹਦਾ ਰਿਜ਼ਲਟ ਹੁਣ ਤੇ ਅਸਲੀ ਫੀਸ ਤਾਂ ਤੁਸੀਂ ਦੱਸ ਦਿਓ, ਤਾਂ ਇੱਕ ਹੀ ਗੱਲ ਹੈ, ਜਿਵੇਂ ਜੀ ਕਰਦਾ।
ਕਿੰਨੀ ਰੱਖ ਦਗੇ? 7100 ਰੱਖ ਦਗੇ ਯਾਰ। ਲੈ ਵੀ ਮਿੱਤਰੋ, 7100 ਫੀਸ ਤੇ ਘੋੜਾ ਛੱਡੂਗਾ ਬਾਈ। ਠੀਕ ਆ, ਪੂਹਲੀ ਪਿੰਡ ਚ ਆ। ਤੇ ਬਾਈ ਇਹਦਾ ਨਾਂ ਕੀ ਰੱਖਤਾ ਘੋੜੇ ਦਾ?
ਇਹਦਾ ਨਾਂ ਹੀ ਜੰਜੂਆ।
ਜੰਜੂਆ ਹੈ। ਠੀਕ ਆ, ਜੰਜੂਆ ਸ਼ੇਰ ਆਫ ਅਲਵੰਦ ਹੈ।
ਹਾਂ, ਸਾਇਰ ਆਫ ਨਾ, ਸਾਇਰ ਤਾਂ ਅਲਵੰਦ ਹੋ ਗਿਆ ਇਹਦਾ, ਇਹ ਮਤਲਬ ਉਹ ਦੂਜਾ ਹੋ ਗਿਆ ਉਹਦਾ ਬੱਚਾ ਸਨ।
ਹਾਂ ਹਾਂ, ਅਲਵੰਦ ਦਾ ਬੱਚਾ।
ਹਾਂ
ਤੇ ਲੈ ਵੀ ਮਿੱਤਰੋ, ਘੋੜਾ ਬਹੁਤ ਚੰਗਾ ਤੇ ਹਾਈ ਵੀ ਭਾਅ 'ਚ ਹੀ ਕੰਮ, 7000 ਰੁਪਈਆ ਬਾਈ ਨੂੰ ਫੜਾਇਓ ਤੇ ਘੋੜੀ ਮਿਲਾ ਕੇ ਲੈ ਜਾਓ। ਹਾਂ, ਇੱਕ ਗੱਲ ਆ, ਸ਼ਿਵਕਾ ਜ਼ਰੂਰ ਆ, ਕਿਉਂਕਿ ਅਲਵੰਦ ਘੋੜੇ ਦੇ ਆਪਦੇ ਤੇ ਵੀ ਸੀਗਾ ਤੇ ਮਜ਼ਬੂਤੀ ਨਾ ਘੋੜੇ 'ਚ ਏਡੀ ਚੰਗੀ ਆ, ਗੱਲਾਂ ਛੱਡ ਦੇ। ਤੁਹਾਨੂੰ ਵੀਡੀਓ 'ਚ ਪਹਿਲਾਂ ਆਪਾਂ ਵਿਖਾਇਆ ਵੀ ਆ, ਗਲਾਸਾਂ ਵਾਂਗੂ ਤਾਂ ਸੁੰਬ ਖੜੇ ਆ ਗਾਮਚੀਆਂ, ਤੇ ਸੁੰਬ ਇਹਦੇ ਨਾ ਬਈਆਂ ਦੀ ਪਤੀਲੀ ਵਰਗੇ ਆ, ਮਾੜੇ ਮੋਟੇ ਸੁੰਬ ਨਹੀਂ, ਮੱਝੂ ਕੀ ਲੈਣ ਵਰਗੇ ਸੁੰਬ ਆ। ਤੇ ਜਿਹੜੀ ਫੀਸ ਆ ਉਹ ਜਮਾ ਨਾਰਮਲ ਆ, ਕਿਉਂਕਿ ਬਾਈ ਕਹਿੰਦਾ ਜਿੰਨਾ ਚਿਰ ਰਿਜ਼ਲਟ ਨਹੀਂ ਆਉਂਦਾ ਓਨਾ ਚਿਰ ਫੀਸ 7100 ਹੀ ਰਹੂਗੀ। ਤੇ ਹੁਣ ਇੱਕ ਨਾ ਬਾਈ ਕੋਲੇ ਵਛੇਰੀ ਆ, ਹੋਰ ਜੁੜੇ ਰਹੋ ਵੀਡੀਓ ਨਾਲ। ਅੱਛਾ ਬਾਈ, ਆਹ ਵਛੇਰੀ ਆ।
ਹਾਂਜੀ,
ਠੀਕ ਆ, ਇਹ ਕਿੰਨੇ ਟਾਈਮ ਦੀ ਆ ਬਾਈ?
ਇਹ ਵੀ ਹੋ ਗਈ 33 ਮਹੀਨਿਆਂ ਦੀ, ਇਹਦੇ ਵੀ ਦੋ ਦੰਦ ਸਟਾਰਟ ਕਰ ਗਈ ਬਸ।
ਠੀਕ ਆ, ਲਾ ਗਈ ਟੋਪੀਆਂ?
ਹਾਂਜੀ,
ਕਿੰਨੀ ਹਾਈਟ ਕਰ ਗਈ ਬਾਈ?
ਇਹਦੀ ਹਾਈਟ 62 ਆਈ ਜਮਾ ਫੱਟੀ ਵਾਲੀ ਐਗਜ਼ੈਕਟ।
ਠੀਕ ਆ, 62 ਇੰਚ।
ਹਾਂਜੀ,
ਠੀਕ ਆ, ਤੇ ਹਜੇ ਇਹ ਮਲਾਈ ਤਾਂ ਨਹੀਂ?
ਨਹੀਂ ਹਜੇ ਰਹਿੰਦੀ ਹੈ ਮਲਾਈ, ਬਸ ਤਿਆਰੀ 'ਚ ਹੀ ਆ ਕੰਮ ਹੁਣ।
ਠੀਕ ਆ, ਜਮਾ ਪਲੂਣ ਆ ਬਈ, ਹਜੇ ਅਨਟੱਚ ਆ।
ਬਿਲਕੁਲ।
ਠੀਕ ਆ, ਤੇ ਇਹ ਸੇਲ ਤੇ ਆ?
ਹਾਂ, ਇਹਦਾ ਇਰਾਦਾ ਬਣਿਆ ਜੀ ਹੁਣ। ਪਹਿਲਾਂ
ਮੁੱਲਵਾੜੀ ਫੋਨ ਤੇ ਕਰੇਗਾ ਕਿ ਦੱਸ ਦੇਗਾ ਮਾੜਾ ਜਿਹਾ?
ਫੋਨ ਤੇ ਵੀ ਕਰ ਲਾਂਗੇ, ਕਿਵੇਂ ਕੀ ਚੱਲਦਾ ਅੱਜ ਕੱਲ ਮਾਰਕੀਟ 'ਚ, ਤੁਸੀਂ ਤਾਂ ਹੁਣ ਤੁਰੇ ਫਿਰਦੇ।
ਮਾਰਕੀਟ ਤਾਂ ਬਾਈ ਵੇਖ ਸੱਜਣਾ ਹੁਣ ਜਾਨਵਰ ਦੇ ਸਿਰ ਤੇ ਆ, ਹਨਾ। ਕਿਹੜੇ ਘੋੜੇ ਦੀ ਆ ਬਾਈ ਇਹ?
ਇਹ ਅਬੋਹਰ ਵਾਲੇ ਦੀ ਪੋਤੀ ਹੈ ਜੀ, ਤੇ ਉੱਥੇ ਸਰਸੇ ਡੇਰੇ ਚੋਂ ਘੋੜੀ ਗੱਭਣ ਲਈ ਸੀ, ਰੂਹ ਸ਼ਾਦ ਘੋੜਾ ਉਹਨਾਂ ਕੋਲੇ, ਬਾਬੇ ਕੋਲੇ 30 ਤੋਂ 32 ਸਾਲ ਦਾ, ਉਹਦੀ ਹੈ ਜੀ।
ਅੱਛਾ, ਵੱਡਾ ਘੋੜਾ, ਵੱਡਾ ਘੋੜਾ ਹੈਗਾ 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 ਤੇਜਿੰਦਰ ਕੋਲੇ, ਤੇਜਿੰਦਰ ਬੇਲੀ ਆ ਮੇਰਾ ਇਹ।
ਹਾਂ ਹਾਂ, ਤੇਜਿੰਦਰ ਕੋਲੇ, ਤੇਜਿੰਦਰ ਨਾਲ ਆਪਣਾ ਵੀ ਵਧੀਆ ਬੇਲੀ ਆ।
ਠੀਕ ਆ। ਅੱਛਾ, ਇਹ ਉਹ ਘੋੜੇ ਦੀ ਉੱਥੋਂ ਘੋੜੀ ਗੱਭਣ ਲੈਂਦੀ ਸੀ।
ਹਾਂ, ਗੱਭਣ।
ਆ ਬਾਈ ਇਹਦੀ ਨਾਲ ਹੀ ਮਾਂ ਖੜੀ ਆ, ਨੀਲੀ ਚੰਬੀ ਘੋੜੀ ਆ, 64 ਇੰਚ ਦੀ ਹਾਈਟ ਆ, ਮਗਰੇ ਦੇ ਐਤਕੀ ਹੰਸ ਘੋੜੇ ਦੀ ਵਛੇਰੀ ਆ। ਇਹ ਬਾਈ ਵਛੇਰੀ ਕਿੰਨੇ ਚਿਰ ਦੀ ਹੋ ਗਈ?
ਇਹਦਾ ਬਸ ਸੂਈ ਹੁਣੀ ਸੂਈ ਆ ਘੋੜੀ, ਮਹੀਨੇ ਦੇ ਅੰਡਰ ਹੀ ਆ।
ਠੀਕ ਆ, ਇਹ ਤਾਂ ਯਾਰ ਤੇਰੀ ਵਛੇਰੀ ਰੱਖਣ ਵਾਲੀ ਆ।
ਹਾਂ, ਇਹ ਤਾਂ ਫਿਰ ਰੱਖੀ ਵੀ ਆ ਜੀ, ਇੰਨਾ ਨਾ 2-3 ਜਾਨਵਰ ਤਾਂ ਸਮਝ ਜਾਂਦੇ ਆ।
ਪਾਲੇਗਾ ਨਹੀਂ ਪਾਲੇਗਾ ਕਿ ਸੇਲ ਕਰੇਗਾ?
ਨਹੀਂ ਨਹੀਂ, ਇਹਨੂੰ ਨਹੀਂ ਕਰਦੀ ਹਜੇ,
ਇਹ ਤਾਂ ਪਾਲਣ ਵਾਲੀ ਆ, ਹਨਾ।
ਜਾਂ ਅਗਲੇ ਸਾਲ ਦੇਖ ਲਾਂਗੇ ਉਦੋਂ ਮੇਲਿਆਂ ਮੂਲਿਆਂ ਵੇਲੇ, ਪਰ ਹਜੇ ਤਾਂ ਜਿਵੇਂ 6 ਮਹੀਨੇ ਦਾ ਦੁੱਧ ਹੀ ਪੀਵੇ।
ਠੀਕ। ਤੇ ਘੋੜੀ ਨਹੀਂ ਹਜੇ ਮਲਾਈ?
ਘੋੜੀ ਨਹੀਂ, ਘੋੜੀ ਵਾ ਬੱਚਾ ਟੌਰ ਨਾਲ ਚੰਗਾ ਕੇ ਫੇਰ ਹੀ ਕਰਦੇ ਹੁੰਦੇ ਸੀ।
ਠੀਕ ਆ। ਅੱਛਾ, ਆਏ ਸਿਲੇ 'ਚ ਨਹੀਂ ਮਿਲਾਉਂਦੇ।
ਨਹੀਂ, ਕਦੇ ਹਜੇ ਤੱਕ ਤਾਂ ਮਲਾਈ ਨਹੀਂ।
ਠੀਕ ਆ, ਤੇ ਘੋੜੀ ਹੁਣ ਫਿਰ ਗਾਂਹ ਨੂੰ ਕਿਹੜੇ ਤੋਂ, ਹੰਸ ਤੋਂ ਹੀ ਗੱਭਣ ਕਰਾਏਗਾ?
ਨਹੀਂ, ਘੋੜੀ ਦੇਖਾਂਗੇ ਜੀ।
ਹੂੰ।
ਪਹਿਲਾਂ ਤਾਂ ਆਪਣਾ ਆਪ ਦਾ ਹੀ ਓਪਨ ਕਰਦੇ, ਫਿਰ ਇਹੀ ਹੈ, ਇਹਦੇ ਨਾਲ ਵਧੀਆ ਖੂਨ ਰਲੂਗਾ।
ਅੱਛਾ।
ਇਹ ਹੈਗੀ ਆ ਸੂਰੇ ਵਾਲੀ ਲਾਈਨ ਚੋਂ, ਨਾ ਸੂਰੇ ਵਾਲੀ ਨਹੀਂ, ਦੂਜੀ ਸੂਰੇ ਵਾਲੇ ਘੋੜਾ ਨਹੀਂ ਸੁਖਬੀਰ ਬਾਦਲ ਵਾਲਾ ਨੀਲਾ, ਕੀ ਨਾਂ ਸੀ ਉਹਦਾ, ਮਹਾਰਾਜਾ,
ਹਾਂ, ਪਤਾ ਨਹੀਂ ਉਹ ਹੈਗਾ ਉਹਨਾਂ ਕੋਹੇ ਨੂਰ ਵਾਲਿਆਂ ਕੋਲੇ ਹੀ ਆ।
ਬਾਹਲਾ ਕਈ ਤਰ੍ਹਾਂ ਦੇ ਬੱਚੇ ਜੰਮਦਾ ਸੀ ਜਿਹੜਾ, ਉਹਦੀ ਹੈ ਜੀ।
ਚੰਗਾ ਘੋੜਾ ਹੈਗਾ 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 ਹੈਗਾ। ਉਹ ਸੂਰੇ ਵਾਲੇ ਵਾਲੀ ਲਾਈਨ ਦਾ ਹੀ ਆ ਘੋੜਾ ਉਹਨਾਂ ਕੋਲੇ।
ਠੀਕ ਹੈ, ਪਤਾ ਨਹੀਂ ਸੂਰੇ ਵਾਲੇ ਪਿੰਡ ਕਰਕੇ ਵੱਜਦਾ ਉਹ, ਸੁਖਬੀਰ ਬਾਦਲ ਵਾਲਾ ਵੱਜਦਾ।
ਨਹੀਂ ਨਹੀਂ ਨਹੀਂ, ਉਹ ਇੱਥੋਂ ਹੀ ਗਿਆ ਇਹਨਾਂ ਦੇ ਲਾਈਨ ਚੋਂ। ਘੋੜਾ ਚੰਗਾ, ਨੁਕਰਾ ਵੀ ਸੂੰਦਾ ਉਹ। ਇਹ ਉਹਦੀ,
ਇਹ ਸ਼ਕਤੀ ਦੀ ਭੈਣ ਆ ਗਈ ਸਕੀ, ਉਹ ਭੀਟੇ ਵਾਲੇ ਹਾਂ।
ਅੱਛਾ, ਇਹ ਸ਼ਕਤੀ ਦੀ ਭੈਣ ਆ। ਠੀਕ ਆ, ਚੰਗੀ ਆ, ਸੋਹਣੀ ਆ ਘੋੜੀ। ਲੈ ਵੀ ਬਾਈ, ਇਹ ਬਾਈ ਨੂੰ ਨਾ ਕੋਈ ਵੀ ਨਾ ਪੁੱਛੇ ਇਹ ਲੀਲੀ ਚੰਬੀ ਬਾਰੇ, ਕਿਉਂਕਿ not for sale ਆ, ਇਹਦਾ ਬੱਚਾ ਵੀ ਨਾਟ ਫਾਰ ਸੇਲ।
ਨਹੀਂ, ਘੋੜੀ ਚੰਗੀ ਹੈ। ਬਸ ਮੇਨ ਇਹਦਾ ਦਿਖਾਉਣ ਦਾ ਪਰਪਸ ਵੀ ਮਾਂ ਨਾਲ ਆ ਗਈ ਨਾ, 64 ਇੰਚ ਹਾਈਟ ਇਹਦੀ।
ਇਹ ਬਾਈ ਨੇ ਤਾਂ ਵਿਖਾਈ ਆ ਘੋੜੀ ਵੀ ਕਿਉਂਕਿ ਇਹਦੀ ਨਾ ਆ ਜਿਹੜੀ ਵਛੇਰੀ ਆ ਇਹ ਸੇਲ ਕਰਨੀ ਆ। ਬਾਈ ਇਹਦਾ ਮੁੱਲ ਕਰੂਗਾ ਫੋਨ ਤੇ।
ਇਹ
ਹਾਂ, ਇੱਕ ਗੱਲ ਆ ਬਾਈ, ਬਾਈ ਕਹਿੰਦਾ ਫੋਨ ਉਹ ਕਰੇ ਵੀ ਜਿਹੜੇ ਨੇ ਲੈਣੀ ਹੋਵੇ, ਕੱਲੇ ਐਵੇਂ ਸਵਾਦ ਨਾ ਲਿਓ ਫੋਨ ਤੇ। ਨਾਲ ਬਾਈ ਦਾ ਜਿਹੜਾ ਘੋੜਾ ਉਹਦੀ ਸਟੱਡ ਓਪਨ ਆ, ਤੁਹਾਨੂੰ ਸ਼ਾਟਾਂ 'ਚ ਵੀ ਵਿਖਾਤਾ। ਘੋੜਾ ਬਹੁਤ ਚੰਗਾ, ਅਲਵੰਦ ਦਾ ਬੱਚਾ, ਠੀਕ ਆ ਜੀ, ਤੇ ਨਵੀਂ ਉਮਰ ਦਾ।
ਨਾਨਕੇ ਵੀ ਇਹਦੇ ਬਹੁਤ
ਤੇ ਬਾਕੀ ਜਿਹੜਾ ਮੰਨ ਕੇ ਚੱਲੋ ਇਹਦੀ ਮਾਂ ਦਾ ਖਾਨਦਾਨ ਆ, ਉਹ ਰਾਜੂ ਡੋੜ ਚੋਂ ਆ, ਬਹੁਤ ਚੰਗਾ ਖਾਨਦਾਨ ਦਾ ਬੱਚਾ। ਤੇ ਜੇ ਫਸਲ 'ਚ ਬੀ ਚੰਗਾ ਪਾਵਾਂਗੇ ਹਨਾ, ਤੇ ਫੇਰ ਹੀ ਬਈ ਫਸਲ ਝਾੜ ਦੇਊ ਹਨਾ।
ਉਹੀ ਹੈ ਜੀ ਮੇਨ ਤਾਂ ਘੋੜੀ ਦਾ ਵੀ ਬੜਾ ਹੁੰਦਾ।
ਤੇ ਜੇ ਚੰਗੇ ਜਾਨਵਰ ਤੋਂ ਆਪਾਂ ਮੇਟ ਕਰਾਵਾਂਗੇ ਘੋੜੀ ਤਾਂ ਫੇਰ ਹੀ ਬੱਚਾ ਦੇਊ ਹਨਾ।
ਬਿਲਕੁਲ।
ਤੇ ਬਾਕੀ ਬਾਈ ਮਾੜਾ ਮੋਟਾ ਛਿਵਕਾ ਜ਼ਰੂਰ ਹੈਗਾ ਘੋੜੇ ਦੇ, ਕਿਉਂਕਿ ਅਲਵੰਦ ਦੇ ਆਪ ਦੇ ਸੀਗਾ, ਪਰ ਛਿਵਕੇ ਕੰਨੀ ਨਾ ਜਾਇਓ, ਬਲੱਡ ਲਾਈਨ ਬਹੁਤ ਤਗੜੀ ਆ।
ਘੋੜੀ ਦੇ ਨਾ ਤਿੰਨੇ ਬੱਚੇ ਆਪਣੇ ਕੋਲ ਹੀ, ਮੰਨ ਲਾ ਜਿਹੜੀ ਵਿਚਾਲੜੀ ਵਛੇਰੀ ਸੀ ਉਹ ਵੀ ਨੁਕਰੀ, ਤੀਜਾ ਨੁਕਰਾ ਬੱਚਾ ਦਿੱਤਾ ਨੇ ਲਗਾਤਾਰ।
ਅੱਛਾ,
ਪਹਿਲੇ ਸੂਈ ਆਪਣੇ ਕੋਲ ਆ ਗਈ ਸੀ। ਉਹ ਗੱਲ ਕਰ 6 ਮਹੀਨਿਆਂ ਦੀ ਹੋ ਕੇ ਡੈਥ ਹੋ ਗਈ ਸੀ ਉਹਦੀ।
ਠੀਕ ਆ। ਕੀ ਚੱਕਰ ਬਣਿਆ ਬਾਈ?
ਉਹਦੇ ਪਤਾ ਹੀ ਨਹੀਂ ਲੱਗਿਆ, ਰਾਤ ਨੂੰ ਜਦੋਂ ਕੈਮਰੇ ਦੇਖ ਕੇ ਬਹਿ ਗਈ ਮੂੰਹ ਜਾ ਮੋੜ ਕੇ 11 ਕੁ ਵਜੇ, ਤੇ ਤੜਕੇ 6 ਵਜੇ ਅਟੈਕ ਆ ਗਿਆ।
ਹੂੰ, ਠੀਕ ਹੈ।
ਇੱਕ ਦੋ ਵਾਰੀ ਉੱਠੀ ਸੀ ਵੀ ਨਾ ਤਾਂ ਦਰਦ ਹੀ ਉਹ ਕਹਿ ਸਕਦੇ ਇਹੀ ਹੁਣ ਊਂ ਤਾਂ ਕੋਈ।
ਕਿਸਮਤ ਹਾਰ ਦੇਗੀ। ਹਾਂ ਬਈ, ਬਾਈ ਦਾ ਨਾ ਸ਼ੌਂਕ ਦਾ ਕੰਮ ਆ ਤੇ ਆਪਾਂ ਤੁਹਾਨੂੰ ਸ਼ੌਂਕੀ ਬੰਦੇ ਨਾਲ ਮਿਲਾਇਆ ਅੱਜ ਤੇ ਠੀਕ ਆ। ਤੇ ਬਾਈ ਡਾਕਟਰ ਕਿਹੜਾ ਆ ਜਾਂਦਾ ਫਾਰਮ ਤੇ ਤੁਹਾਡੇ?
ਡਾਕਟਰ ਮੇਰੇ ਫੁੱਫੜ ਜੀ ਆ ਜੀ, ਡਾਕਟਰ ਸ਼ਮਸ਼ੇਰ ਬਲਾੜ ਮੈਮਾ।
ਅੱਛਾ, ਉਹ ਆਉਂਦੇ ਆ, ਠੀਕ ਆ। ਤੇ ਜੇ ਬਾਈ ਕੋਈ ਘੋੜੀ ਅਲਵੰਦ ਦੇ ਨਾ ਬੱਚੇ ਬਹੁਤ ਘੱਟ ਆ, ਜੇ ਕੋਈ ਘੋੜੀ ਦੂਰੋਂ ਮਿਲਣੀ ਆਵੇ ਤੇ ਰੱਖਣ ਦਾ ਪ੍ਰਬੰਧ?
ਹਾਂਜੀ। ਰੱਖਣ ਦਾ ਹੈਗਾ ਜੀ, ਉਧਰ ਆਪਣੇ ਕੋਲੇ ਬਹੁਤ ਜਗ੍ਹਾ ਹੈਗੀ ਆ, 80-90 ਫੁੱਟ ਲੰਮਾ ਸ਼ੈੱਡ ਹੈ, ਹਾਂ ਰੱਖ ਸਕਦੇ ਹਾਂ।
ਠੀਕ ਆ, ਠੀਕ ਆ, ਘੋੜੀ ਰੱਖ ਸਕਦਾ, ਠੀਕ ਆ। ਲੈ ਵੀ ਮਿੱਤਰੋ, ਲਓ ਲਾਭ, ਠੀਕ ਆ। ਜੇ ਕਿਸੇ ਕੋਈ ਨੁਗਰੀ ਦਾ ਆਸ਼ਕ ਆ, ਪਹਿਲਣ ਵਛੇਰੀ ਲੈਣੀ, ਆਪ ਹੱਥੀਂ ਮੇਟ ਕਰਾਉਣੀ ਆ, ਆਹ ਖੜੀ ਭਾਈ 30 32 ਮਹੀਨਿਆਂ ਦੀ ਵਛੇਰੀ, ਬਾਈ ਨਾਲ ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ ਤੇ ਨਾਲੇ ਬਾਈ ਕਮੈਂਟਾਂ 'ਚ ਦੱਸਿਓ ਵੀ ਲੀਲੀ ਚੰਬੀ ਘੋੜੀ ਕਿਵੇਂ ਲੱਗੀ, ਠੀਕ ਆ। ਇਹ ਹੁਣ ਤੁਹਾਡੀ ਜ਼ਿੰਮੇਵਾਰੀ ਆ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ ਜੀ।